ਮੈਟਰ ਜੀ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਨਿਰਦੇਸ਼ ਮੁਤਾਬਿਕ ਕੋਈ ਵੀ ਤਫਤੀਸ਼ ਜਿਹੜੀ ਕੀਤੀ ਜਾਂਦੀ ਹੈ, ਉਹ ਸਾਇੰਟੀਫਿਕ ਤੇ ਫੋਰੈਂਸਿਕ ਤਰੀਕੇ ਨਾਲ ਕੀਤੀ ਜਾਂਦੀ ਹੈ। ਇਸ ਸਿਲਸਿਲੇ ਵਿੱਚ ਥਾਣਾ ਕਲਖੁਰਦ ਵਿੱਚ 27 ਸਤੰਬਰ ਨੂੰ ਇੱਕ ਪਰਚਾ ਦਰਜ ਹੋਇਆ ਸੀ, ਜਿੱਥੇ ਇੱਕ ਬਲਵਿੰਦਰ ਸਿੰਘ ਨਾਮਕ ਜਿਹੜਾ ਵਿਅਕਤੀ ਸੀ, ਉਹਦੀ ਜਿਹੜੀ ਹੈਗੀ ਹੱਤਿਆ ਕਰ ਦਿੱਤੀ ਗਈ ਸੀ। ਤਫਤੀਸ਼ ਦੌਰਾਨ ਇਹ ਪਾਇਆ ਗਿਆ ਕਿ ਜਿਹੜਾ ਬਲਵਿੰਦਰ ਸਿੰਘ ਸੀ, ਉਹਦੀ ਜਿਹੜੀ ਨੂੰਹ ਸੀ, ਨੂੰਹ ਦਾ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਸੀ। ਉਹ ਬੰਦੇ ਨਾਲ ਮਿਲ ਕੇ ਕਿਸੇ ਇੱਕ ਤੀਜੇ ਬੰਦੇ ਦਾ ਸਹਾਰਾ ਲੈ ਕਰਕੇ ਉਹਨੂੰ ਪਹਿਲਾਂ ਤਾਂ ਬਲਵਿੰਦਰ ਸਿੰਘ ਨੂੰ ਫੋਨ ਕਰਕੇ ਬੁਲਾਇਆ ਕਿ ਤੁਹਾਨੂੰ ਸ਼ਰਾਬ ਪਿਆਉਣੀ ਹੈ। ਜਦੋਂ ਬੰਦਾ ਉੱਥੇ ਚਲ ਗਿਆ ਤਾਂ ਉਹਨੂੰ ਨਹਿਰ ਵਿੱਚ ਸੁੱਟਤਾ। ਇਹ ਕੇਸ ਵਿੱਚ ਥਾਣਾ ਕਲਖੁਰਦ ਦੀ ਟੀਮ ਨੇ ਡੀਐਸਪੀ ਸ੍ਰੀ ਕਰਨ ਸ਼ਰਮਾ ਜੀ ਦੇ ਰਹਿਨੁਮਾਈ ਹੇਠ ਇਹ ਜਿਹੜਾ ਕੇਸ ਸੀਗਾ, ਇਹਨੂੰ ਸੋਲਵ ਕੀਤਾ। ਜਦ ਜਿਹੜੀ ਸਵਿਫਟ ਗਾੜੀ ਸੀਗੀ।